ਉੱਨੀ ਸੌ ਚੁਰਾਨਵੇਂ ਦਾ ਜਿਹੜਾ ਗਾਈਡ ਸਮਝੌਤਾ ਆ, ਉਹਦੇ ਵਿੱਚ ਸਾਰੀਆਂ ਸਰਕਾਰਾਂ ਨੇ ਸਾਈਨ ਕੀਤੇ ਹੋਏ ਆ।
ਹੂੰ
ਤੇ ਸਾਨੂੰ ਕਿੱਦਾਂ ਤੁਸੀਂ ਸਮੇਂ ਦੀ ਸਰਕਾਰ ਕੋਲੋਂ ਉਮੀਦ ਰੱਖ ਸਕਦੇ ਹੋ?
ਹੂੰ ਹੂੰ
ਸਮੇਂ ਦੀ ਸਰਕਾਰ ਤੁਹਾਨੂੰ ਕੋਈ ਵੀ ਉਮੀਦ ਨਹੀਂ ਆ ਕਿਸੇ ਵੀ ਸਮੇਂ ਦੀ, ਕਿਉਂਕਿ ਉਹਨੇ ਹਾਂ ਉਸੇ ਹੀ ਲੀਹ ਤੇ ਚੱਲਣਾ ਜਿਹੜੀ ਲੀਹ ਤੇ ਪਹਿਲੀਆਂ ਸਰਕਾਰਾਂ ਚੱਲੀਆਂ, ਕਿਉਂਕਿ ਉਹਨਾਂ ਦੀ ਸੋਚ ਇੱਕ ਆ।
ਹੂੰ
ਅੱਜ ਹਵਾਰਾ ਜੀ ਬਾਹਰ ਆ ਜਾਣ, ਡਰ ਕੁਰਸੀ ਦਾ ਜੀ, ਹੋਰ ਕਿਸੇ ਚੀਜ਼ ਦਾ ਡਰ ਨਹੀਂ, ਡਰ ਕੁਰਸੀ ਦਾ ਇਹਨਾਂ ਨੂੰ ਡਰ ਰਿਹਾ, ਕਿਉਂਕਿ ਇਹਨਾਂ ਨੂੰ ਪਤਾ ਅਗਲਾ ਜੇਲ੍ਹ 'ਚ ਬੈਠਾ, ਸੰਗਤ ਨੇ ਇਹਨੂੰ ਜਥੇਦਾਰ ਐਲਾਨਿਆ ਹੋਇਆ,
ਅੱਛਾ, ਡਰ ਕੁਰਸੀ, ਡਰ ਕੁਰਸੀ ਦਾ। ਹੂੰ ਹੂੰ ਹਾਂ ਬਿਲਕੁਲ।
ਬਾਹਰ ਆ ਗਿਆ ਤੇ ਮੁੱਖ ਮੰਤਰੀ ਨਾ ਐਲਾਨੂਗੀ ਕੌਮ ਐਲਾਨੂ।
ਹੂੰ
ਇਹਨਾਂ ਨੂੰ ਕੁਰਸੀ ਆਪਣੀ ਦਾ ਡਰ ਪਿਆ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਹਿੰਦੀ ਦੁਨੀਆ ਤੱਕ ਰਹਿਣਾ ਸੀਗਾ ਜੇ ਸਾਡੇ ਲੋਕ ਗਦਾਰੀ ਨਾ ਕਰਦੇ।
ਹੂੰ
ਇਸੇ ਤਰ੍ਹਾਂ ਹੀ ਜੇ ਇੱਕ ਉਹ ਕੌਮ ਦਾ ਹੀਰਾ ਸੀ,
ਹੂੰ
ਗਦਾਰੀ ਕੀਤੀ, ਉਹਨੂੰ ਮਰਵਾਇਆ, ਸ਼ਹੀਦ ਕਰਵਾਇਆ, ਔਰ ਅੱਜ ਇਹ ਜਥੇਬੰਦੀਆਂ ਕਿੱਥੇ ਉਹਨਾਂ ਦਾ ਨਾਂ ਲੈਂਦੀਆਂ ਮਹਾਰਾਜਾ ਰਣਜੀਤ ਸਿੰਘ?
ਹੂੰ ਹੂੰ ਹੂੰ
ਨਹੀਂ ਨਾ ਲੈਂਦੀਆਂ।
ਬਿਲਕੁਲ।
ਔਰ ਸਮੇਂ ਦੀ ਸਰਕਾਰ ਦੇ ਖਿਲਾਫ ਕਰ ਉਸ ਟਾਈਮ ਉਹਨਾਂ ਕੀਤਾ, ਉਸ ਤੋਂ ਬਾਅਦ ਸੰਘਰਸ਼ ਚੱਲਦੇ ਰਹੇ। ਗੁਰੂ ਤੇਗ ਬਹਾਦਰ ਜੀ ਨੇ ਸੰਘਰਸ਼ ਕੀਤਾ ਜੀ ਸਮੇਂ ਦੀ ਸਰਕਾਰ ਨਾਲ, ਉਹਨਾਂ ਨੂੰ ਵੀ ਕਰਨਾ ਪਿਆ, ਔਰ ਆਖਰਕਾਰ ਸ਼ਹੀਦੀ ਦੇਣੀ ਪਈ।
ਹੂੰ
ਤੇ ਸਾਡੇ ਵੀ ਆਗੂਆਂ ਨੂੰ ਆਖਰਕਾਰ ਆਪਣੀ ਕੁਰਬਾਨੀ ਹੀ ਦੇਣੀ ਪੈਣੀ ਆ, ਹੋਰ ਕੋਈ ਰਾਹ ਨਹੀਂਗਾ। ਸੰਘਰਸ਼ ਨਾਲ ਸਰਕਾਰਾਂ ਜਿਹੜੀਆਂ ਨੇ ਕੰਨ ਤੇ ਜੂੰ ਨਹੀਂ ਸਰਕੀ ਪਿੱਛੇ, ਨਾ ਇਹ ਹੁਣ ਸਰਕ ਰਹੀਆਂ। ਔਰ ਇਹਦੇ ਚੋਂ ਪ੍ਰਾਪਤੀ ਵੀ ਹੋਈ ਨਾ, ਤਿੰਨ ਸਿੰਘ ਰਿਹਾ ਵੀ ਹੋ ਗਏ।
ਹੂੰ
ਹਵਾਰੇ ਉਹਨਾਂ ਦਾ ਕੇਸ ਬੰਦ ਸੀਗਾ, ਫਾਈਲ ਉਹਨਾਂ ਦੇ ਚੱਲ ਰਹੀ, ਦੁਬਾਰੇ ਫਾਈਲਾਂ ਖੋਲ੍ਹੀਆਂ ਗਈਆਂ, ਦੁਬਾਰੇ ਕੇਸ ਰੀਨਿਊ ਹੋ ਕੇ ਚੱਲ ਪਿਆ।
ਹੂੰ ਦੁਬਾਰਾ ਖੋਲੀ ਗਈ। ਹੂੰ ਹੂੰ
ਨਿਪਟਾਰੇ ਵਾਲੇ ਪਾਸੇ ਗਿਆ ਜੀ, ਚਾਰ ਕੇਸ, ਤਿੰਨ ਕੇ ਚਾਰ ਕੇਸਾਂ ਚ ਪੰਜਾਂ ਚੋਂ ਬਰੀ ਹੋ ਗਿਆ ਉਹ, ਮੇਰੇ ਖਿਆਲ ਤਿੰਨ ਚਾਰ ਕੇਸਾਂ ਚ ਬਰੀ ਹੋ ਗਿਆ ਹੋ ਗਿਆ ਕਿ ਮਤਲਬ ਇਹ ਸੰਘਰਸ਼ ਨੇ ਕੁਝ ਦਿੱਤਾ ਆ।
ਹਾਂ ਬਿਲਕੁਲ ਹੋਏ ਕੁਝ ਕੇਸ ਚ ਬਰੀ। ਹੂੰ ਹੂੰ
ਔਰ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਾਡੀਆਂ ਸਾਰੀਆਂ ਧਿਰਾਂ, ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਇਹਨੂੰ ਆਪਾਂ ਜ਼ੋਰ ਮਾਰ ਦਿੰਦੇ।
ਕੌਮੀ ਇਨਸਾਫ ਮੋਰਚੇ ਦੇ ਤਿੰਨ ਸਾਲ ਹੋ ਚੁੱਕੇ ਆ। ਚੰਡੀਗੜ੍ਹ ਤੇ ਮੋਹਾਲੀ ਦੀਆਂ ਬਰੂਹਾਂ ਤੇ ਮੋਰਚਾ ਲੱਗਾ ਵਾ। ਗੁਰਦੁਆਰਾ ਅੰਬ ਸਾਹਿਬ ਤੋਂ ਜਦੋਂ ਪਹਿਲੇ ਦਿਨ ਮੋਰਚੇ ਦੀ ਸ਼ੁਰੂਆਤ ਹੋਈ ਸੀ ਤੇ ਉਸ ਸਮੇਂ ਅਕਾਲ ਚੈਨਲ ਦੀ ਸ਼ਮੂਲੀਅਤ ਰਹੀ ਇਸ ਮੋਰਚੇ 'ਚ, ਨਾਲ ਨਾਲ ਚੱਲੇ ਸੀ ਅਸੀਂ। ਜਦੋਂ ਉੱਥੋਂ ਚੱਲੇ ਸੀ, ਇਸ ਲੋਕੇਸ਼ਨ ਤੇ ਆਣ ਕੇ ਮੋਰਚੇ ਦੀ ਸ਼ੁਰੂਆਤ ਹੋਈ, ਕਿਉਂਕਿ ਪ੍ਰਸ਼ਾਸਨ ਨੇ ਅੱਗੇ ਡੱਕ ਲਿਆ ਸੀ, ਤੇ ਇਸੇ ਥਾਂ ਦੇ ਉੱਤੇ ਹੀ ਮੋਰਚਾ ਲੱਗ ਗਿਆ। ਤੇ ਮੋਰਚੇ ਦੇ ਵਿੱਚ ਵੱਡੀ ਤੌਰ ਤੇ ਸ਼ਮੂਲੀਅਤ, ਜੇ ਆਪਾਂ ਗੱਲ ਕਰੀਏ, ਤਿੰਨ ਸਾਲਾਂ ਤੋਂ ਕਿਸਾਨ ਜਥੇਬੰਦੀਆਂ ਦੀ ਇੱਕ ਵੱਡੀ ਸ਼ਮੂਲੀਅਤ ਰਹੀ, ਕਿਉਂਕਿ ਸਿੱਖ ਸੰਗਤ ਇੱਥੇ ਪਹੁੰਚਦੀ ਆ, ਜਥੇਬੰਦੀਆਂ ਪਹੁੰਚਦੀਆਂ, ਧਾਰਮਿਕ ਸ਼ਖਸੀਅਤਾਂ ਪਹੁੰਚੀਆਂ ਇੱਥੇ, ਹਰ ਇੱਕ ਦਾ ਇਸ ਮੋਰਚੇ ਨੇ ਜੀ ਆਇਆਂ ਨੂੰ ਕੀਤਾ। ਤਿੰਨ ਸਾਲ ਤੋਂ ਉੱਪਰ ਦਾ ਸਮਾਂ ਤੇ ਹੁਣ ਕਾਲ ਦੇ ਦਿੱਤੀ ਗਈ ਆ ਬਾਰਾਂ ਤਰੀਕ ਨੂੰ ਟੋਲ ਪਲਾਜ਼ੇ ਬੰਦ ਕਰਨ ਦੀ ਗਿਆਰਾਂ ਤੋਂ ਤਿੰਨ ਵਜੇ ਤੱਕ, ਤੇ ਛੱਬੀ ਤਰੀਕ ਨੂੰ ਜਿੱਥੇ ਪੂਰਾ ਦੇਸ਼ ਆਜ਼ਾਦੀ ਦੇ ਦਿਹਾੜੇ ਮਨਾ ਰਿਹਾ ਹੋਊਗਾ ਤੇ ਪੰਜਾਬ ਦੇ ਵਿੱਚ ਕਾਲਾ ਦਿਵਸ ਮਨਾਇਆ ਜਾਊਗਾ। ਕਾਲਾ ਦਿਵਸ ਤਾਂ ਕਰਕੇ ਗੁਰੂ ਸਾਹਿਬ ਦਾ ਹੋ ਰਿਹਾ ਨਿਰਾਦਰ, ਇਨਸਾਫ ਨਹੀਂ ਮਿਲਿਆ, ਬੰਦੀ ਸਿੰਘ ਦੇ ਰਿਹਾਈਆਂ ਨਹੀਂ ਹੋ ਰਹੀਆਂ ਤੇ ਹੋਰ ਕਈ ਮਸਲੇ ਆ ਪੰਜਾਬ ਦੇ। ਪੰਜਾਬ ਦੀ ਤੇ ਹੁਣ ਆਬੋ ਹਵਾ ਵੀ ਗੰਧਲੀ ਹੋ ਗਈ ਆ, ਪੰਜਾਬ ਦਾ ਪਾਣੀ ਗੰਧਲਾ, ਸ਼ਰਾਬ ਫੈਕਟਰੀਆਂ ਬੰਦ ਕਰਾਉਣੀਆਂ ਪੈਣ ਤੇ ਫਿਰ ਵੀ ਧਰਨਾ ਲਾਉਣਾ ਪੈਂਦਾ, ਤੇ ਜੇ ਸਾਡੇ ਨੌਜਵਾਨਾਂ ਨੇ ਨੌਕਰੀਆਂ ਲੈਣੀਆਂ ਹੋਣ ਤੇ ਫਿਰ ਵੀ ਧਰਨੇ ਲਾਉਣੇ ਪੈਂਦੇ ਆ। ਤੇ ਉੱਥੇ ਤੁਸੀਂ ਇਹਨਾਂ ਦੀ ਸ਼ਮੂਲੀਅਤ ਵੇਖ ਸਕਦੇ ਹੋ, ਹਰ ਇੱਕ ਥਾਂ ਦੇ ਉੱਤੇ ਕਿਸਾਨ ਜਥੇਬੰਦੀ ਦੀ ਸ਼ਮੂਲੀਅਤ ਹੁੰਦੀ ਆ। ਅੱਜ ਵੀ ਕਿਸਾਨ ਆਗੂ ਬਚਿੱਤਰ ਸਿੰਘ ਕੋਟਲਾ ਜੀ ਸਾਡੇ ਨਾਲ ਆ। ਪਹਿਲਾਂ ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਕੋਟਲਾ ਸਾਹਿਬ, ਕਿਵੇਂ ਹੋ? ਚੜ੍ਹਦੀ ਕਲਾ ਚੋਂ?
ਬਹੁਤ ਬਹੁਤ ਕਿਰਪਾ ਗੁਰੂ ਸਾਹਿਬ ਦੀ ਜੀ, ਚੜ੍ਹਦੀ ਕਲਾ ਚੋਂ। ਮਾਲਕ ਨੇ ਸਮਾਂ ਬਖਸ਼ਿਆ ਔਰ ਇੱਥੇ ਬੰਦੀ ਸਿੰਘਾਂ ਦੇ ਰਿਹਾਈ ਲਈ ਜਿਹੜਾ ਮੋਰਚਾ ਕੌਮੀ ਇਨਸਾਫ ਲੱਗਾ ਦੇ ਦਰਸ਼ਨ ਕਰਨ ਵਾਸਤੇ, ਤੁਹਾਡੇ ਪੱਤਰਕਾਰ ਭਾਈਚਾਰੇ ਦੇ ਦਰਸ਼ਨ ਕਰਨ ਵਾਸਤੇ ਅੱਜ ਇੱਥੇ ਪਹੁੰਚੇ।
ਸ਼ੁਕਰਾਨੇ ਜੀ। ਕਿਵੇਂ ਵੇਖ ਰਹੇ ਹੋ, ਬੜੇ ਲੰਬੇ ਮੋਰਚੇ ਚੱਲਦੇ ਆ, ਦਿੱਲੀ ਵਾਲਾ ਮੋਰਚਾ ਲੰਬਾ ਚੱਲਿਆ, ਸ਼ੰਭੂ ਖਨੌਰੀ ਵਾਲਾ ਮੋਰਚਾ ਬੇਸ਼ੱਕ ਸਰਕਾਰ ਨੇ ਚੁਕਾਤਾ, ਲੰਬਾ ਚੱਲਿਆ। ਸ਼ਰਾਬ ਫੈਕਟਰੀ ਬੰਦ ਕਰਨ ਵਾਸਤੇ ਮੋਰਚਾ ਲਾਇਆ ਜਾਂਦਾ ਕਿ ਆਹ ਵੇਖ ਲਓ ਪਾਣੀ ਗੰਦਾ ਹੋ ਗਿਆ। ਨੌਜਵਾਨਾਂ ਨੂੰ ਨੌਕਰੀਆਂ ਲੈਣ ਵਾਸਤੇ ਜਿਹੜੀ ਸਰਕਾਰ ਕਹਿੰਦੀ ਕਿ ਐ ਸਰਕਾਰ ਦੇ ਵਿੱਚ ਮੋਰਚੇ ਨਹੀਂ ਲੱਗਣੇ, ਆਪਾਂ ਸਾਰੇ ਸੋਚਦੇ ਹੁੰਦੇ ਸੀ ਇੱਕ ਵਧੀਆ ਸਰਕਾਰ ਹੋਊਗੀ ਜੇ ਸਰਕਾਰ 'ਚ ਮੋਰਚੇ ਨਹੀਂ ਲੱਗਣਾ। ਕੀ ਲੱਗਦਾ ਕੋਟਲਾ ਸਾਹਿਬ ਕਿ ਮੋਰਚੇ ਵੀ ਜ਼ਿਆਦੇ ਤੇ ਕਿਤੇ ਇਨਸਾਫ ਦੀ ਵੀ ਗੱਲ ਨਹੀਂ ਹੋ ਰਹੀ?
ਵੇਖੋ ਜੀ, ਜਿਹੜੀ ਇਨਸਾਫ ਦੀ ਗੱਲ ਕੀਤੀ ਆ, ਸਿਰਫ ਸਿੱਖ ਕੌਮ ਨੂੰ ਇਨਸਾਫ ਨਹੀਂ ਮਿਲਿਆ। ਅੱਜ ਦੀ ਗੱਲ ਨਹੀਂ ਆ, ਅੱਜ ਤੋਂ ਤੁਸੀਂ ਸਾਢੇ ਪੰਜ ਸੌ ਛੇ ਸੌ ਸਾਲ ਪਿੱਛੇ ਚੱਲ ਜਾਓ, ਗੁਰੂ ਨਾਨਕ ਦੇਵ ਜੀ ਤੋਂ ਜਦੋਂ ਤੋਂ ਆਪਣਾ ਸਿੱਖ ਕੌਮ ਇੱਕ ਵੱਖਰੀ ਕੌਮ ਬਣੀ ਆ, ਉਦੋਂ ਤੋਂ ਹੀ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਸਿੱਖ ਕੌਮ ਤੇ ਤਸ਼ੱਦਦ ਕਰਨਾ ਚਾਲੂ ਕੀਤਾ। ਬਾਬਰ ਦੀਆਂ ਚੱਕੀਆਂ ਪੀਸੀਆਂ ਸੀ, ਗੁਰੂ ਗੋਬਿੰਦ ਸਿੰਘ ਜੀ ਦਾ ਤਸ਼ੱਦਦ ਹੋਇਆ, ਗੁਰੂ ਤੇਗ ਬਹਾਦਰ ਜੀ ਨੇ ਸ਼ਹੀਦੀ ਦਿੱਤੀ।
ਹੂੰ
ਜੇ ਇਨਸਾਫ ਮਿਲਦਾ ਤਾਂ ਇੱਥੋਂ ਤੱਕ ਸਾਡੇ ਜਿਹੜੇ ਗੁਰੂ ਸਾਹਿਬ ਆ ਉਹ ਸ਼ਹਾਦਤਾਂ ਨਾ ਦਿੰਦੇ। ਗੁਰੂ ਗੋਬਿੰਦ ਸਿੰਘ ਜੀ ਨੇ ਸਰਬੰਸ ਵਾਰ ਕੇ ਇੱਕ ਸਾਨੂੰ ਸੇਧ ਦਿੱਤੀ ਸੀ ਵੀ ਤੁਹਾਨੂੰ ਵੀ ਇਹ ਕੰਮ ਕਰਨਾ ਪੈਣਾ।
ਹੂੰ
ਜਿਹੜਾ ਖਾਲਸਾ ਸਾਜਿਆ ਸੀ ਨਾ ਉਸ ਟਾਈਮ, ਉਹਨੇ ਪੰਜ ਸਿੰਘਾਂ ਉਹ ਸਿਰ ਮੰਗੇ ਸੀ, ਸਿਰ ਮੰਗ ਕੇ ਖਾਲਸਾ ਸਾਜਿਆ ਸੀ, ਪਰ ਉਹਨਾਂ ਸੇਧ ਵੀ ਦਿੱਤੀ ਹੈ ਮਗਰੋਂ ਕਿ ਸਿਰ ਤੇ ਤੁਸੀਂ ਦੇ ਦਿੱਤੇ, ਪਰ ਤੁਹਾਨੂੰ ਸਿਰ ਏਦਾਂ ਵੀ ਕਟਾਉਣੇ ਪੈਣੇ।
ਹੂੰ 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 ਹੂੰ
ਇਹ ਉਹੀ ਸੇਧ ਆ। ਸਾਡੇ ਕੌਮ ਦੇ, ਸਿੱਖ ਕੌਮ ਦੇ ਤਸ਼ੱਦਦ ਹੋ ਰਿਹਾ।
ਹੂੰ
ਜਦ ਤੱਕ ਰਹਿੰਦੀ ਦੁਨੀਆ ਤੱਕ ਸਿੱਖ ਕੌਮ ਦੇ ਉੱਤੇ ਤਸ਼ੱਦਦ ਕਰਨ ਨੂੰ ਸਰਕਾਰਾਂ ਨੇ ਭੈੜੀਆਂ ਨਹੀਂ ਪੈਣਾ, ਚਾਹੇ ਕਾਂਗਰਸ ਆ ਜਾਏ, ਚਾਹੇ ਅਕਾਲੀ ਦਲ ਆ ਜਾਣ, ਚਾਹੇ ਉਹਦੇ ਚ ਬੀਜੇਪੀ ਆ ਜਾਏ, ਚਾਹੇ ਉਹਦੇ ਚ ਆ ਜਾਏ ਆਮ ਪਾਰਟੀ, ਸਾਰੀਆਂ ਦਾ ਹਾਲ ਹੋਇਆ।
ਹੂੰ ਹੂੰ
ਉਸ ਤੋਂ ਅਗਾੜੀ ਆ ਜਾਓ, ਉੱਨੀ ਸੌ ਚੁਰਾਨਵੇਂ ਦਾ ਜਿਹੜਾ ਗੈਟ ਸਮਝੌਤਾ ਆ, ਉਹਦੇ ਵਿੱਚ ਸਾਰੀਆਂ ਸਰਕਾਰਾਂ ਨੇ ਸਾਈਨ ਕੀਤੇ ਹੋਏ ਆ।
ਹੂੰ
ਸਾਨੂੰ ਕਿੱਦਾਂ ਤੁਸੀਂ ਸਮੇਂ ਦੀ ਸਰਕਾਰ ਕੋਲੋਂ ਉਮੀਦ ਰੱਖ ਸਕਦੇ ਹੋ?
ਹੂੰ
ਸਮੇਂ ਦੀ ਸਰਕਾਰ ਤੁਹਾਨੂੰ ਕੋਈ ਵੀ ਉਮੀਦ ਨਹੀਂ ਆ ਕਿਸੇ ਵੀ ਸਮੇਂ ਦੀ, ਕਿਉਂਕਿ ਉਹਨੇ ਹਾਂ ਉਸੇ ਹੀ ਲੀਹ ਤੇ ਚੱਲਣਾ ਜਿਹੜੀ ਲੀਹ ਤੇ ਪਹਿਲੀਆਂ ਸਰਕਾਰਾਂ ਚੱਲੀਆਂ ਨੇ, ਕਿਉਂਕਿ ਇਹਨਾਂ ਦੀ ਸੋਚ ਇੱਕ ਆ।
ਹੂੰ
ਇਹਨਾਂ ਦਾ ਕਾਨੂੰਨ ਜਿਹੜਾ ਉਹ ਆਪਣੇ ਸਰਕਾਰ ਦੇ ਹਿਸਾਬ ਨਾਲ ਇੱਕ ਆ ਔਰ ਸਿੱਖ ਕੌਮ ਵਾਸਤੇ ਵੱਖਰਾ ਹੈ।
ਹੂੰ
ਤੁਸੀਂ ਵੇਖੋ, ਪਨਿਆਰੇ ਵਾਲਾ ਆ ਗਿਆ, ਆਸ਼ੂਤੋਸ਼ ਆ ਗਿਆ, ਰਾਮ ਰਹੀਮ ਆ ਗਿਆ, ਬਲਾਤਕਾਰ ਸੀ, ਇਹਨਾਂ ਨੂੰ ਪਰੋਲਾ ਵੀ ਮਿਲ ਗਿਆ, ਇਹਨਾਂ ਨੂੰ ਸਭ ਕੁਝ ਹੋ ਰਿਹਾ।
ਹੂੰ ਹੂੰ ਹਾਂ ਬਿਲਕੁਲ।
ਜਿਹੜੇ ਯੋਧਿਆਂ ਨੇ ਆਪਣੀ ਕੌਮ ਦੀ ਖਾਤਰ, ਸਿੱਖ ਕੌਮ ਦੀ ਖਾਤਰ ਕੀਤਾ ਨਾ, ਆਹ ਪਿੱਛੇ ਜੇ ਸੰਦੀਪ ਸਿੰਘ ਨੇ ਸੂਰੀ ਮਾਰਿਆ, ਸੰਦੀਪ ਸਿੰਘ ਨੇ, ਉਹ ਕਿਉਂ ਮਾਰਿਆ?
ਹੂੰ ਹੂੰ ਹੂੰ
ਕਿਉਂਕਿ ਕੌਮ ਦੀ ਬਦਨਾਮੀ ਕਰਦਾ, ਧੀਆਂ ਭੈਣਾਂ ਸਾਡੀਆਂ ਨੂੰ ਮਾੜਾ ਬੋਲਦਾ ਸੀ ਤੇ ਮਾਰਿਆ ਨਾ।
ਹਾਂ
ਔਰ ਇਹਨਾਂ ਨੂੰ ਇਨਸਾਫ ਕਿੱਥੋਂ ਮਿਲੂ?
ਹਾਂ ਫਿਰ ਸੂਬੇ ਦਾ ਵੀ ਕਤਲ ਕਰਨਾ ਉਹਦਾ ਬੜੀ ਫਖਰ ਵਾਲੀ ਗੱਲ ਸੀ ਉਹਦੇ ਵਾਸਤੇ।
ਜਿਹੜਾ ਸੂਬਾ ਸੀਗਾ, ਆਪਣੇ ਆਪ ਨੂੰ ਸੂਬਾ ਸਰਹੰਦ ਕਹਿੰਦਾ ਸੀਗਾ, ਉਹਨੂੰ ਕਿਸੇ ਨੇ ਵੀ ਸੋਧਾ ਨਹੀਂ ਲਾਇਆ, ਕਿਸੇ ਨੇ ਨਹੀਂ ਲਾਇਆ।
ਕਹਿੰਦਾ ਸੀ। ਹੂੰ ਹਾਂ ਬਿਲਕੁਲ।
ਔਰ ਉਹਨੇ ਕਿੰਨੀਆਂ ਸਾਡੀਆਂ ਉਸ ਸਮੇਂ ਦੇ ਵਿੱਚ ਜਦੋਂ ਇਹ ਦੌਰ ਚੱਲਿਆ ਸੀਗਾ ਅਠੱਤਰ ਤੋਂ ਲੈ ਕੇ ਚੁਰਾਨਵੇਂ ਤੱਕ, ਕਿੰਨੀਆਂ ਧੀਆਂ ਭੈਣਾਂ ਦੀ ਬੇਅਦਬੀ ਕੀਤੀ ਉਹਨੇ, ਕਤਲੇਆਮ ਕੀਤਾ, ਧੀਆਂ ਭੈਣਾਂ ਦੀ ਕਿੰਨੀ ਬੇਅਦਬੀ ਕੀਤੀ।
ਕਤਲੇਆਮ ਕੀਤਾ ਜੀ ਉਹਨੇ।
ਪੁਲਿਸ ਉਸ ਟਾਈਮ ਕੀ ਕਰਦੀ ਹੁੰਦੀ ਸੀ?
ਹਾਂ
ਕਤਲੇਆਮ ਕਰਦੀ ਸੀ। ਉਹਨੂੰ ਸੋਧਾ ਲਾਇਆ ਔਰ ਕੌਮ ਦਾ ਹੀਰਾ ਆ।
ਹੂੰ
ਲੇਕਿਨ ਬਾਹਰ ਆਉਣ ਦੀ ਉਮੀਦ ਉਹਦੀ ਵੀ ਨਹੀਂ ਰੱਖ ਸਕਦੇ ਤੁਸੀਂ। ਕਿਉਂ?
ਹੂੰ ਹੂੰ
ਕਾਰਨ ਪਤਾ ਕੀ ਆ? ਵੇਖੋ, ਇਹਨਾਂ ਦੇ ਥੱਲੋਂ ਕੁਰਸੀ ਨਿਕਲ ਜਾਣੀ ਆ, ਮੇਨ ਕਾਰਨ। ਅੱਜ ਹਵਾਰਾ ਜੀ ਬਾਹਰ ਆ ਜਾਣ, ਡਰ ਕੁਰਸੀ ਦਾ, ਇਸ ਹੋਰ ਕਿਸੇ ਚੀਜ਼ ਦਾ ਡਰ ਨਹੀਂ, ਡਰ ਕੁਰਸੀ ਦਾ ਇਹਨਾਂ ਨੂੰ ਡਰ ਰਿਹਾ, ਕਿਉਂਕਿ ਇਹਨਾਂ ਨੂੰ ਪਤਾ ਅਗਲਾ ਜੇਲ੍ਹ 'ਚ ਬੈਠਾ, ਸੰਗਤ ਨੇ ਇਹਨੂੰ ਜਥੇਦਾਰ ਐਲਾਨਿਆ ਹੋਇਆ,
ਅੱਛਾ, ਡਰ ਕੁਰਸੀ, ਡਰ ਕੁਰਸੀ ਦਾ। ਹੂੰ ਹੂੰ ਹਾਂ ਬਿਲਕੁਲ।
ਬਾਹਰ ਆ ਗਿਆ ਤੇ ਮੁੱਖ ਮੰਤਰੀ ਨਾ ਐਲਾਨੂਗੀ ਕੌਮ ਐਲਾਨੂ।
ਹੂੰ
ਇਹਨਾਂ ਨੂੰ ਕੁਰਸੀ ਆਪਣੀ ਦਾ ਡਰ ਪੈ ਗਿਆ। ਤਾਂ ਕਰਕੇ ਸਰਕਾਰਾਂ ਜਿਹੜੀਆਂ ਨੇ ਉਹ ਇਸ ਬੰਨੇ ਨਹੀਂ ਆਉਂਦੀਆਂ। ਮੈਂ ਬੈਠਾ ਅੰਦਰ ਸੁਣ ਰਿਹਾ ਸੀ ਰਾਜਾ ਰਾਜ ਰਾਜ ਸਿੰਘ ਜੀ ਬਾਬਾ ਜੀ ਦੀ ਗੱਲ ਵੀ ਜਿਹੜੇ ਸਾਡੇ ਬਾਹਰ ਜਥੇਦਾਰ ਵੀ ਆ ਨਾ, ਬਹੁਤੇ ਜਥੇਦਾਰ ਨਹੀਂ ਚਾਹੁੰਦੇ ਕਿ ਜਿਹੜੇ ਕੌਮ ਦੇ ਹੀਰੇ ਅੰਦਰ ਬੈਠੇ ਬਾਹਰ ਆ ਜਾਣ,
ਹੂੰ ਹੂੰ
ਕਿਉਂਕਿ ਦੁਨੀਆ ਨਾ ਮਕਰ ਹੋ ਜਾਣੀ। ਜਿਹੜੇ ਮੇਰੇ ਵਰਗੇ ਜਥੇਬੰਦੀਆਂ ਸਾਡੀਆਂ ਲਾ ਲਓ, ਸਿੱਖ ਜਥੇਬੰਦੀਆਂ ਲਾ ਲਓ, ਧਾਰਮਿਕ ਜਥੇਬੰਦੀਆਂ ਜਿਹੜੀਆਂ ਆਪਣੀਆਂ ਨਿਹੰਗ ਸਿੰਘ ਜਥੇਬੰਦੀਆਂ ਲਾ ਲਓ, ਇਹਨਾਂ ਨੂੰ ਮੁੜ ਕੇ ਕਿਸੇ ਨੇ ਪੁੱਛਣਾ ਨਹੀਂ। ਇਹ ਵੀ ਨਹੀਂ ਚਾਹੁੰਦੀਆਂ। ਜੇ ਚਾਹੁੰਦੀਆਂ ਹੁੰਦੀਆਂ ਤਾਂ ਇਸ ਮੋਰਚੇ ਦੇ ਵਿੱਚ ਸਮੂਹ ਦਲ ਖਾਲਸਾ ਜਿਹੜਾ ਔਰ ਨਿਹੰਗ ਜਥੇਬੰਦੀਆਂ, ਤਰਨਾ ਦਲ ਸਾਰੀਆਂ ਸਮੁੱਚੀਆਂ ਇੱਥੇ ਤੁਹਾਨੂੰ ਨਜ਼ਰ ਆਉਂਦੀਆਂ, ਆਈਆਂ ਕਿ ਨਜ਼ਰ ਨਹੀਂ ਆਉਂਦੀਆਂ, ਕਮੀ ਆ ਰਹੀ ਨਾ।
ਹੂੰ ਹਾਂ, ਕਿਤੇ ਨਾ ਕਿਤੇ ਕਮੀਆਂ ਰਹੀਆਂ ਇਹ। ਹਾਂ ਬਿਲਕੁਲ। ਹਾਂ
ਇਸ ਕਰਕੇ ਵੇਖੋ, ਸਰਕਾਰ ਤੇ ਦੋਸ਼ੀ ਹੈਗੀ ਹੈਗੀ ਆ, ਕਿਉਂਕਿ ਸਰਕਾਰ ਦੀ ਕੁਰਸੀ ਛੁੱਟਦੀ ਆ, ਪਰ ਇਹ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ, ਦੂਸਰੀਆਂ ਜਥੇਬੰਦੀਆਂ, ਤਰਨਾ ਦਲ, ਦੂਸਰੇ ਜਿੰਨੇ ਵੀ ਦਲ ਆ, ਇਹ ਇੱਥੇ ਨਹੀਂ ਆਉਂਦੇ, ਇਹ ਵੀ ਦੋਸ਼ੀ ਹੈਗੇ ਆ।
ਹੂੰ ਸਾਡੇ ਆਪਣੇ ਵੀ ਦੋਸ਼ੀ ਹੈਗੇ ਇਹਦੇ ਵਿੱਚ, ਕਿਉਂਕਿ ਅਸੀਂ ਵੰਡੇ ਹੋਏ ਆ, ਅਸੀਂ ਇਕੱਠੇ ਨਹੀਂ ਹੈਗੇ।
ਸਾਡੀ ਕੌਮ ਦਾ ਨੁਕਸਾਨ ਕਿੱਥੋਂ ਹੋਇਆ ਜੀ?
ਹੂੰ ਵਖਰੇਵਿਆਂ ਕਰ।
ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਾਣਾ ਸੀਗਾ ਜੀ।
ਹੂੰ
ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਹਿੰਦੀ ਦੁਨੀਆ ਤੱਕ ਰਹਿਣਾ ਸੀਗਾ ਜੇ ਸਾਡੇ ਲੋਕ ਗਦਾਰੀ ਨਾ ਕਰਦੇ।
ਹੂੰ
ਇਸੇ ਤਰ੍ਹਾਂ ਹੀ ਜੇ ਇੱਕ ਉਹ ਕੌਮ ਦਾ ਹੀਰਾ ਸੀ,
ਹੂੰ
ਗਦਾਰੀ ਕੀਤੀ, ਉਹਨੂੰ ਮਰਵਾਇਆ, ਸ਼ਹੀਦ ਕਰਵਾਇਆ, ਔਰ ਅੱਜ ਇਹ ਜਥੇਬੰਦੀਆਂ ਕਿੱਥੇ ਉਹਨਾਂ ਦਾ ਨਾਂ ਲੈਂਦੀਆਂ ਮਹਾਰਾਜਾ ਰਣਜੀਤ ਸਿੰਘ?
ਹੂੰ ਹੂੰ ਹੂੰ
ਨਹੀਂ ਨਾ ਲੈਂਦੀਆਂ।
ਬਿਲਕੁਲ। ਹੂੰ ਅੱਛਾ ਕੋਟਲਾ ਸਾਹਿਬ, ਜੇ ਆਪਾਂ ਗੱਲ ਕਰੀਏ ਸੰਘਰਸ਼ ਦੇ ਬਹੁਤ ਵੇਖੇ, ਵੈਸੇ ਆਪਾਂ ਥੋੜੇ ਕੁ ਸਮੇਂ ਦੇ ਵਿੱਚ ਭਾਈ ਗੁਰਬਖਸ਼ ਸਿੰਘ ਦਾ ਸੰਘਰਸ਼ ਵੇਖਿਆ, ਬਾਪੂ ਸ਼ੂਰ ਸਿੰਘ ਦਾ ਸੰਘਰਸ਼ ਨੇੜੇ ਹੋ ਕੇ ਵੇਖਿਆ, ਤੁਸੀਂ ਵੇਖਿਆ ਹੋਊਗਾ, ਬਰਗਾੜੀ ਵਾਲਾ ਮੋਰਚਾ ਲਾਗੇ ਵੇਖਿਆ। ਉਹ ਤੋਂ ਬਾਅਦ ਦੇ ਵਿੱਚ ਜੋ ਗੋਲੀकांਡ ਹੋਇਆ ਉਹਦੇ ਇਨਸਾਫ ਲੈਣ ਵਾਸਤੇ ਨਿਆਮੀ ਵਾਲਾ ਵੀਰ ਉੱਥੇ ਬੈਠਾ ਰਿਹਾ, ਉਹਦਾ ਲੰਬਾ ਸੰਘਰਸ਼ ਚੱਲਿਆ, ਉਹ ਸੰਘਰਸ਼ ਵੇਖਿਆ। ਤਿੰਨ ਸਾਲ ਤੋਂ ਇਹ ਸੰਘਰਸ਼ ਵੇਖ ਰਹੇ ਹਾਂ, ਦਿੱਲੀ ਸੰਘਰਸ਼ ਵੇਖਿਆ, ਹੁਣ ਕਈ ਦਿਨ ਜਿਹੜਾ ਸੰਘਰਸ਼ ਚੱਲਿਆ ਸੀ ਸ਼ੰਭੂ ਤੇ ਖਨੌਰੀ ਦੇ ਵਿੱਚ, ਜਿਹਦੇ ਵਿੱਚ ਟਰਾਲੀਆਂ ਵੀ ਚੋਰੀ ਹੋਈਆਂ, ਕਹਿੰਦੇ ਸਿਲੰਡਰ ਚੋਰੀ ਹੋ ਗਏ, ਹੋਰ ਤੇ ਛੱਡੋ ਕਹਿੰਦੇ ਉੱਥੇ ਡੱਬੀਆਂ ਤੀਲਾਂ ਵਾਲੀਆਂ ਵੀ ਚੋਰੀ ਹੋ ਗਈਆਂ, ਇੰਨਾ ਵੱਡਾ ਨੁਕਸਾਨ ਕਰਤਾ ਇਹਨਾਂ ਨੇ।
ਮੇਰੇ ਰਾਤ ਨੂੰ ਨਾ ਮੈਂ ਉੱਥੋਂ ਨਿਕਲਿਆ ਖਨੌਰੀ ਤੋਂ, ਔਰ ਮੈਂ ਵੈਸੇ ਮੈਂ ਇੱਕ ਦਿਨ ਪਹਿਲਾਂ ਸੀਗਾ, ਇੱਕ ਦਿਨ ਪਹਿਲਾਂ ਮੈਂ ਉੱਥੋਂ ਵਾਪਸੀ ਆਉਂ।
ਹੂੰ ਹੂੰ ਅੱਛਾ, ਤੁਸੀਂ ਖਨੌਰੀ ਸੀ ਉਦੋਂ? ਅੱਛਾ, ਹਾਂ,
ਮੈਂ ਇੱਕ ਜੈਕਟ ਤੇ ਇੱਕ ਪੱਗ ਛੱਡਿਆ, ਮੇਰੀ ਉਹ ਨਹੀਂ ਮਿਲੀ। ਇੱਥੋਂ ਤੱਕ ਪ੍ਰਸ਼ਾਸਨ ਦਾ ਮਾੜਾ ਵਰਤੀਰਾ ਸੀ।
ਅੱਛਾ, ਉਹ ਵੀ ਚੱਕਿਆ ਗਿਆ।
ਵੇਖੋ, ਸਾਡੇ ਕੱਪੜਿਆਂ ਤੱਕ ਨਹੀਂ ਉੱਥੋਂ ਮਿਲੇ।
ਹੂੰ
ਵੇਖੋ, ਪਤਾ ਕੀ ਆ, ਸੰਘਰਸ਼ ਸਾਨੂੰ, ਮੈਂ ਪਹਿਰ ਗੱਲ ਕਰਦਾ ਵੀ ਗੁਰੂ ਨਾਨਕ ਦੇਵ ਜੀ ਸਾਨੂੰ ਦੱਸ ਕੇ ਸੰਘਰਸ਼ ਕਰਨਾ ਸਾਡੇ ਕੌਮ ਦੇ ਹਿੱਸੇ ਆਇਆ, ਅਸੀਂ ਕਰ ਰਹੇ ਹਾਂ ਔਰ ਸਮੇਂ ਦੀ ਸਰਕਾਰ ਦੇ ਖਿਲਾਫ ਕਰ ਰਹੇ ਹਾਂ।
ਹੂੰ ਹੂੰ
ਜੋ ਉਸ ਟਾਈਮ ਉਹਨਾਂ ਕੀਤਾ, ਉਸ ਤੋਂ ਬਾਅਦ ਸੰਘਰਸ਼ ਚੱਲਦੇ ਰਹੇ। ਗੁਰੂ ਤੇਗ ਬਹਾਦਰ ਜੀ ਨੇ ਸੰਘਰਸ਼ ਕੀਤਾ ਜੀ ਸਮੇਂ ਦੀ ਸਰਕਾਰ ਨਾਲ, ਉਹਨਾਂ ਨੂੰ ਵੀ ਕਰਨਾ ਪਿਆ ਔਰ ਆਖਰਕਾਰ ਸ਼ਹੀਦੀ ਦੇਣੀ ਪਈ।
ਹਾਂ ਬਿਲਕੁਲ, ਹਾਂ। ਹੂੰ
ਤੇ ਸਾਡੇ ਵੀ ਆਗੂਆਂ ਨੂੰ ਆਖਰਕਾਰ ਆਪਣੀ ਕੁਰਬਾਨੀ ਹੀ ਦੇਣੀ ਪੈਣੀ ਆ, ਹੋਰ ਕੋਈ ਰਾਹ ਨਹੀਂਗਾ। ਸੰਘਰਸ਼ ਨਾਲ ਸਰਕਾਰਾਂ ਜਿਹੜੀਆਂ ਨੇ ਕੰਨ ਤੇ ਜੂੰ ਨਹੀਂ ਸਰਕੀ ਪਿੱਛੇ, ਨਾ ਹੀ ਹੁਣ ਸਰਕ ਰਹੀ ਆ।
ਹੂੰ
ਸਰਕਾਰਾਂ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ।
ਹੂੰ ਹੂੰ
ਕਾਰਨ ਉਹੀ ਆ, ਫਿਰ ਮੈਂ ਤੁਹਾਨੂੰ ਬਾਰ-ਬਾਰ ਇੱਕੋ ਗੱਲ ਕਹਿ ਦੂੰਗਾ ਕਿ ਲੋਕ ਇਕੱਠੇ ਹੋ ਕੇ ਲੜਨਾ ਹੀ ਨਹੀਂ ਚਾਹੁੰਦੇ।
ਗਲਤੀਆਂ ਸਾਡੀਆਂ ਫਿਰ।
ਗਲਤੀਆਂ ਸਾਡੀਆਂ ਵੀ ਇਕੱਠੇ ਜਦੋਂ ਅਸੀਂ ਇੱਕ ਪ੍ਰਣ ਕਰ ਲਈਏ ਨਾ ਕਿ ਅਸੀਂ ਆਹ ਲੜਾਈ ਲੜਨੀ ਆ, ਇਹਨੂੰ ਜਿੱਤਣਾ
ਹੂੰ ਹੂੰ ਹੂੰ
ਹੋ ਜਾਊਗਾ।
ਹੂੰ ਹੂੰ
ਕਿਸਾਨੀ ਅੰਦੋਲਨ ਕਿਉਂ ਹਾਰ ਖਾਧੀ? ਸਾਡੇ ਆਗੂਆਂ ਨੇ ਉਹਨੂੰ ਜਿੱਤਣਾ ਨਹੀਂ ਚਾਹਿਆ ਤੇ ਚਾਹੁੰਦੇ ਦੋਨੇ ਹੀ
ਦਿੱਲੀ ਵਾਲਾ, ਦਿੱਲੀ ਵਾਲਾ ਭਾਵੇਂ ਸ਼ੰਭੂ ਖਨੌਰੀ।
ਦੋਨੇ ਹੀ ਮੇਰੇ ਕੋਲ ਦੋਨੇ ਪੁੱਛ ਲਓ ਕਦੇ, ਦੱਸ ਦਿਆਂਗਾ ਮੈਂ ਤੁਹਾਨੂੰ।
ਅੱਛਾ, ਹੂੰ ਹੂੰ
ਵੇਖੋ, ਜਦੋਂ ਸਰਕਾਰ ਕਹਿੰਦੀ ਆ ਵੀ ਤੁਸੀਂ ਸਾਡੇ ਨਾਲ ਬੈਠ ਕੇ ਟੇਬਲ ਟੌਪ ਤੇ ਗੱਲ ਕਰ ਲਓ, ਅਸੀਂ ਕਹਿੰਦੇ ਅਸੀਂ ਅੰਦੋਲਨ ਲੰਮਾ ਚਲਾਉਣਾ। ਕਿੰਨਾ ਲੰਮਾ ਚਲਾ ਲਾਂਗੇ?
ਹੂੰ ਹੂੰ
ਪਿਛਲਾ ਅੰਦੋਲਨ ਜਦੋਂ ਉੱਥੋਂ ਚੁੱਕਿਆ, ਉਦੋਂ ਬਹੁਤੀਆਂ ਜਥੇਬੰਦੀਆਂ ਨੇ ਜ਼ੋਰ ਮਾਰਿਆ ਸੀ ਵੀ ਨਾ ਉੱਠਿਓ।
ਹੂੰ ਹਾਂ ਬਿਲਕੁਲ ਬਿਲਕੁਲ, ਹਾਂ ਹਾਂ, ਉੱਥੇ ਸੀ ਆਪਾਂ, ਹਾਂ ਬਿਲਕੁਲ ਹੈਗੀ ਸੀ ਗੱਲ।
ਹੈਗਾ ਸੀ, ਤੁਸੀਂ ਵਿੱਚ ਵਿਚਰੇ ਹੋ ਸਾਰਾ, ਤੁਹਾਨੂੰ ਸਾਡੇ ਨਾਲੋਂ ਜ਼ਿਆਦਾ ਨੌਲੇਜ ਆ। ਇਸ ਅੰਦੋਲਨ 'ਚ
ਹੂੰ
ਬਹੁਤੀਆਂ ਜਥੇਬੰਦੀਆਂ ਕਹਿੰਦੀਆਂ ਅਸੀਂ ਅੰਦੋਲਨ ਲਾਉਣ ਲੱਗਿਆ, ਜੋ ਕੁਝ ਮਿਲਦਾ ਲੈ ਲਓ, ਅਗਾੜੀ ਸਰਕਾਰ ਨੇ ਕੀ ਪਤਾ ਦੇਣਾ ਕਿ ਨਹੀਂ ਦੇਣਾ, ਇਹਦੀ ਲਿਖਤ ਕਰਾ ਲਓ।
ਹੂੰ
ਉਹਦੇ ਚੋਂ ਵੀ ਰਹਿ ਗਏ, ਉਹਦੇ ਚੋਂ ਵੀ ਰਹਿ ਗਏ। ਜਦੋਂ ਕੋਈ ਵੀ ਅੰਦੋਲਨ ਆ, ਕੋਈ ਵੀ ਲੜਾਈ ਝਗੜਾ ਹੁੰਦਾ, ਉਹਦਾ ਫੈਸਲਾ ਹੁੰਦਾ, ਜੋ ਫੈਸਲਾ ਹੋ ਜਾਂਦਾ ਉਹਨੂੰ ਲਿਖਤੀ ਕਰਦੇ ਆ, ਕਰਾ ਲੈਣਾ ਚਾਹੀਦਾ, ਫਿਰ ਫੈਸਲੇ ਨੂੰ ਪ੍ਰਵਾਨ ਕਰਨਾ ਚਾਹੀਦਾ।
ਹੂੰ ਹੂੰ
ਇਹ ਵੇਖੋ, ਸੰਘਰਸ਼ ਕੀਤਾ ਔਰ ਸੰਘਰਸ਼ ਹੁਣ ਇਹ ਅੰਦੋਲਨ ਚੱਲਣ ਡਿਆ
ਹਾਂ, ਤਿੰਨ ਸਾਲ ਤੋਂ ਚੱਲ ਰਿਹਾ।
ਔਰ ਇਹਦੇ ਚੋਂ ਪ੍ਰਾਪਤੀ ਵੀ ਹੋਈ ਨਾ, ਤਿੰਨ ਸਿੰਘ ਰਿਹਾ ਵੀ ਤਾਂ ਹੋ ਗਏ ਨਾ।
ਹੂੰ
ਹਵਾਰੇ ਹੋਣਾ ਦਾ ਕੇਸ ਬੰਦ ਸੀਗਾ, ਫਾਈਲ ਉਹਨਾਂ ਦੇ ਚੱਲ ਰਹੀ, ਦੁਬਾਰੇ ਫਾਈਲਾਂ ਖੋਲੀਆਂ, ਦੁਬਾਰੇ ਕੇਸ ਰੀਨਿਊ ਹੋ ਕੇ ਚੱਲ ਪਿਆ, ਨਿਪਟਾਰੇ ਵਾਲੇ ਪਾਸੇ ਗਿਆ ਜੀ।
ਹੂੰ ਦੁਬਾਰਾ ਖੋਲੀ ਗਈ। ਹੂੰ ਹੂੰ
ਚਾਰ ਕੇਸ, ਤਿੰਨ ਕੇ ਚਾਰ ਕੇਸਾਂ ਚ ਪੰਜਾਂ ਚ ਬਰੀ ਹੋ ਗਿਆ ਉਹ, ਮੇਰੇ ਖਿਆਲ ਤਿੰਨ ਚਾਰ ਕੇਸਾਂ ਚ ਬਰੀ ਹੋ ਗਿਆ ਹੋ ਗਿਆ ਕਿ ਮਤਲਬ ਇਹ ਸੰਘਰਸ਼ ਨੇ ਕੁਝ ਦਿੱਤਾ ਆ।
ਹੂੰ ਹੂੰ ਹਾਂ ਬਿਲਕੁਲ ਹੋਏ ਕੁਝ ਕੇਸਾਂ 'ਚ ਬਰੀ। ਹੂੰ ਹੂੰ
ਔਰ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਾਡੀਆਂ ਸਾਰੀਆਂ ਧਿਰਾਂ, ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਇਹਨੂੰ ਆਪਾਂ ਜ਼ੋਰ ਮਾਰ ਦਿੰਦੇ ਨਾ, ਬੜੀ ਵੱਡੀ ਪ੍ਰਾਪਤੀ ਹੈ ਸਾਡੀ, ਛੋਟੀ ਪ੍ਰਾਪਤੀ ਨਹੀਂ, ਜ਼ੋਰ ਮਾਰ ਜਾਂਦੇ, ਹਵਾਰੇ ਹੋਣੀ ਬਾਹਰ ਆ ਜਾਂਦੇ ਤਾਂ ਬੜੀ ਵੱਡੀ ਅਸੀਂ ਪ੍ਰਾਪਤੀ ਕਰ ਸਕਦੇ।
ਹੂੰ ਪ੍ਰਾਪਤੀ ਆ, ਬਿਲਕੁਲ
ਤਾਂ ਵੀ ਕੌਮ ਨੂੰ ਅਸੀਂ ਆਪਣੇ ਵਿਸ਼ਵਾਸਾਂ ਦੀ ਪੂੰਜੀ ਰੱਖਦਿਆਂ ਹੋਇਆਂ ਕੁਝ ਦਵਾ ਸਕਦੇ।
ਦਵਾ ਸਕਦੇ ਆ। ਅੱਛਾ ਕੋਟਲਾ ਸਾਹਿਬ, ਹੁਣ ਜਿਹੜਾ ਪ੍ਰੋਗਰਾਮ ਲੀਕੇ ਗਏ ਆ ਖਾਸ ਕਰਕੇ ਕੌਮੀ ਇਨਸਾਫ ਮੋਰਚੇ ਵੱਲੋਂ ਬਾਰਾਂ ਤਰੀਕ ਦਾ ਤੇ ਛੱਬੀ ਜਨਵਰੀ ਦਾ, ਇਹਦੇ ਵਿੱਚ ਫਿਰ ਸ਼ਮੂਲੀਅਤ ਕਰੋਗੀ ਤੁਹਾਡੀ ਜਥੇਬੰਦੀ ਹੁਣ?
ਬਿਲਕੁਲ ਕਰਾਂਗੇ ਜੀ। ਛੱਬੀ ਜਨਵਰੀ ਨੂੰ ਅਸੀਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਾਡਾ ਪ੍ਰੋਗਰਾਮ ਚੱਲੇਗਾ ਜੀ, ਜਿਵੇਂ ਟੋਲ ਪਲਾਜ਼ਿਆਂ ਤੇ ਆ, ਔਰ ਅਸੀਂ ਟਰੈਕਟਰ ਮਾਰਚ ਕਰਦੇ ਹੁੰਨੇ ਆ ਹਰ ਸਾਲ ਛੱਬੀ ਜਨਵਰੀ, ਜੋ ਦਿੱਲੀ ਵੀਹ ਸੌ ਵੀਹ ਦੇ ਵਿੱਚ ਚੱਲਿਆ, ਇੱਕੀ ਦੇ ਛੱਬੀ ਜਨਵਰੀ ਨੂੰ ਉੱਥੇ ਪ੍ਰੋਗਰਾਮ ਹੋਇਆ, ਜੋ ਦੁਰਘਟਨਾ ਹੋਈ ਉਸ ਤੋਂ ਬਾਅਦ ਦੇ ਵਿੱਚ ਹਰ ਸਾਲ ਕਰਦੇ।
ਹੂੰ ਹੂੰ ਹੂੰ
ਅੱਜ ਵੀ ਅਸੀਂ ਆਉਂਦਿਆਂ ਆਉਂਦਿਆਂ ਕਰ ਰਹੇ ਸੀਗੇ ਵਿਚਾਰ ਕਿ ਇਹ ਬਰਕਰਾਰ ਸਾਨੂੰ ਕਰਨਾ ਚਾਹੀਦਾ, ਕਿਉਂਕਿ ਅਸੀਂ ਅੰਦੋਲਨ ਦੇ ਵਿੱਚ ਆ, ਸੰਘਰਸ਼ ਦੇ ਵਿੱਚ ਆ।
ਹੂੰ ਹੂੰ
ਸੰਘਰਸ਼ ਜੇ ਜਿੱਤਿਆ ਹੀ ਨਹੀਂ ਗਿਆ, ਜਿੰਨਾ ਚਿਰ ਸਾਡਾ ਅੰਦੋਲਨ ਜਿੱਤਿਆ ਨਹੀਂ ਗਿਆ, ਉਨਾ ਚਿਰ ਸਾਨੂੰ ਜਿਹੜੇ ਪਹਿਲੇ ਪ੍ਰੋਗਰਾਮ ਆ ਉਹ ਸਾਰੇ ਦੇ ਸਾਰੇ ਜਿਉਂਦੇ ਤਿਉਂ ਕਰਨੇ ਚਾਹੀਦੇ ਆ, ਔਰ ਕਰਾਂਗੇ ਵੀ।
ਕਰਨੇ ਪੜੇ। ਅੱਛਾ, ਟਰੈਕਟਰ ਮਾਰਚ ਕਰੋਗੇ ਤੁਸੀਂ ਛੱਬੀ ਤਰੀਕ ਨੂੰ?
ਛੱਬੀ ਤਰੀਕ ਨੂੰ ਅਸੀਂ ਟਰੈਕਟਰ ਮਾਰਚ ਵੀ ਕਰਾਂਗੇ ਔਰ ਟੋਲ ਫ੍ਰੀ ਕਰਕੇ ਔਰ ਕਾਲੇ ਝੰਡੇ ਲਾਵਾਂਗੇ ਔਰ ਟੋਲ ਫ੍ਰੀ ਕਰਾਵਾਂਗੇ।
ਟੋਲ ਪਲਾਜ਼ੇ ਬੰਦ ਕਰੋਗੇ? ਹੂੰ
ਇਹ ਇਨਸਾਫ ਮੋਰਚਾ।
ਧੰਨਵਾਦ ਜੀ ਕੋਟਲਾ ਸਾਹਿਬ। ਬਚਿੱਤਰ ਸਿੰਘ ਕੋਟਲਾ ਸਾਡੇ ਨਾਲ ਜੁੜੇ ਸੀ, ਕਿਉਂਕਿ ਜਥੇਬੰਦੀਆਂ ਦੇ ਮੈਂ ਪਹਿਲਾਂ ਵੀ ਕਿਹਾ ਕਿ ਕਿਸਾਨ ਜਥੇਬੰਦੀਆਂ ਦੀ ਇਹਨਾਂ ਮੋਰਚਿਆਂ ਦੇ ਵਿੱਚ ਵੱਡੀ ਸ਼ਮੂਲੀਅਤ ਆ। ਜਦੋਂ ਮੈਂ ਗੱਲ ਕਰਦਾ ਤੇ ਇੱਕ ਗੱਲ ਕੀਤੀ ਜਾਂਦੀ ਆ, ਉਹ ਕਹਿੰਦੇ ਕਿ ਹਾਂ ਅਸੀਂ ਕਿਸਾਨ ਆ, ਪਹਿਲੋਂ ਸਿੱਖ ਹਾਂ ਅਸੀਂ। ਮੈਂ ਹਰ ਇੱਕ ਕਿਸਾਨ ਜਥੇਬੰਦੀ ਨਾਲ ਗੱਲ ਕੀਤੀ, ਉਹਨਾਂ ਇਹੋ ਗੱਲ ਕਹੀ ਕਿ ਅਸੀਂ ਪਹਿਲੋਂ ਸਿੱਖ ਹਾਂ, ਫਿਰ ਕਿਸਾਨ ਆ, ਰੋਟੀ ਖਾਤਰ ਅਸੀਂ ਉਹ ਵੀ ਸੰਘਰਸ਼ ਲੜਦੇ ਆ ਤੇ ਗੁਰੂ ਖਾਤਰ ਅਸੀਂ ਇਹੋ ਜਿਹੇ ਸੰਘਰਸ਼ ਵੀ ਲੜਾਂਗੇ। ਖਾਸ ਕਰਕੇ ਬਾਰਾਂ ਤਰੀਕ ਦੀ ਗੱਲ ਕੀਤੀ ਆ, ਛੱਬੀ ਤਰੀਕ ਦੀ ਗੱਲ ਕੀਤੀ ਆ। ਛੱਬੀ ਤਰੀਕ ਦੀ ਕੌਲ ਆ, ਕਾਲੇ ਦਿਵਸ ਨੂੰ ਮਨਾਇਆ ਜਾਂਦਾ ਵਾ ਤੇ ਜਥੇਬੰਦੀ ਕੋਟਲਾ ਸਾਹਿਬ ਦੀ ਜਥੇਬੰਦੀ ਨੇ ਵੀ ਕਿਹਾ ਕਿ ਅਸੀਂ ਵੀ ਉਦੋਂ ਟਰੈਕਟਰ ਮਾਰਚ ਵੀ ਕਰਾਂਗੇ ਤੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਿੱਥੇ-ਜਿੱਥੇ ਵੀ ਟੋਲ ਬੰਦ ਕਰਨ ਦੀਆਂ ਗੱਲਾਂ ਹੋਈਆਂ ਅਸੀਂ ਉਹ ਤੋਂ ਟੋਲ ਫ੍ਰੀ ਕਰਾਵਾਂਗੇ। ਮਾਫ ਕਰਨਾ, ਟੋਲ ਬੰਦ ਨਹੀਂ, ਟੋਲ ਫ੍ਰੀ ਕਰਾਵਾਂਗੇ, ਉੱਥੇ ਸ਼ਮੂਲੀਅਤ ਕਰਾਂਗੇ। ਕਾਲੇ ਝੰਡੇ ਹੋਣਗੇ, ਕਾਲੀਆਂ ਦਸਤਾਰਾਂ ਹੋਣਗੀਆਂ, ਬੀਬੀਆਂ ਨੂੰ ਕਾਲੀਆਂ ਚੁੰਨੀਆਂ ਦੀ ਗੱਲ ਕੀਤੀ ਹੈ ਕਿ ਕਾਲੀਆਂ ਚੁੰਨੀਆਂ ਲੈ ਕੇ ਉਧਰ ਰੋਸ ਦਿਹਾੜਾ ਮਨਾਇਆ ਜਾਣਾ। ਕੌਮੀ ਇਨਸਾਫ ਮੋਰਚੇ ਦੇ ਤਿੰਨ ਸਾਲ ਤੇ ਤਿੰਨ ਸਾਲ ਤੋਂ ਬਾਅਦ ਦੇ ਵਿੱਚ ਇੱਕ ਵੱਡੀ ਸ਼ਮੂਲੀਅਤ ਕਿਸਾਨ ਜਥੇਬੰਦੀਆਂ ਦੀ ਤੇ ਇਸ ਮੋਰਚੇ ਨੂੰ ਇੱਕ ਵੱਡਾ ਬਲ ਵੀ ਮਿਲਿਆ ਵਾ। ਇਸ ਮੋਰਚੇ ਦੀ ਪ੍ਰਾਪਤੀਆਂ ਵੀ ਹੁਣੇ ਕੋਟਲਾ ਸਾਹਿਬ ਨੇ ਦੱਸਿਆ ਕਿ ਸਾਡੀਆਂ ਪ੍ਰਾਪਤੀਆਂ ਵੀ ਇਸ ਮੋਰਚੇ ਦੀ ਪ੍ਰਾਪਤੀਆਂ ਵਾ। ਦਿੱਲੀ ਦੇ ਵਿੱਚ ਕੁਝ ਪ੍ਰਾਪਤੀਆਂ ਹੋਈਆਂ, ਦਿੱਲੀ 'ਚ ਕੁਝ ਕਮੀਆਂ ਰਹਿ ਗਈਆਂ, ਕੁਝ ਗਲਤੀਆਂ ਰਹਿ ਗਈਆਂ। ਸ਼ੰਭੂ ਖਨੌਰੀ ਦੀਆਂ ਗਲਤੀਆਂ ਅਸੀਂ ਭੁਗਤਾਨ ਵੀ ਮਿਲ ਰਿਹਾ ਇਸ ਟਾਈਮ ਦੇ ਉੱਤੇ। ਤੇ ਲਾਸਟ ਦੇ ਵਿੱਚ ਇੱਕ ਗੱਲ ਰਹਿ ਗਈ ਸੀ, ਪੰਜਾਬ ਦੀ ਆਬੋ ਹਵਾ ਗੰਦੀ ਹੋ ਰਹੀ ਆ, ਵੈਸੇ ਪੂਰੇ ਭਾਰਤ ਦੀ ਆ, ਚਲੋ ਅਸੀਂ ਪੰਜਾਬ ਖਿੱਤੇ ਨੂੰ ਬਿਲੋਂਗ ਕਰਦੇ ਆ, ਤੇ ਪੰਜਾਬ ਦਾ ਪਾਣੀ ਗੰਦਲਾ ਹੋ ਰਿਹਾ, ਇੱਥੇ ਕਦੀ ਗੱਲ ਨਹੀਂ ਹੋ ਰਹੀ, ਸਰਕਾਰਾਂ ਸੁਹਿਰਦ ਨਹੀਂ ਲੱਗਦੀਆਂ, ਕੀ ਲੱਗਦਾ ਤੁਹਾਨੂੰ?
ਵੇਖੋ ਜੀ, ਗੱਲ ਤੇ ਤੁਹਾਡੀ ਬਹੁਤ ਬਹੁਤ ਵਾਜਬ ਆ, ਪਰ ਗੱਲ ਇਹ ਆ ਵੀ ਵੇਖੋ, ਸਰਕਾਰਾਂ ਜਿਹੜੀਆਂ ਨੇ ਖੁਦ ਪਾਣੀ ਗੰਦਲਾ ਕਰ ਰਹੀਆਂ
ਹੂੰ
ਸਰਕਾਰਾਂ ਖੁਦ। ਹੁਣ ਜਿਵੇਂ ਕੋਈ ਇੰਡਸਟਰੀ ਆ, ਇੰਡਸਟਰੀ ਲੱਗਦੀ ਆ, ਉਹਦਾ ਪਾਣੀ ਬੋਰਾਂ ਨਾਲ ਥੱਲੇ ਪਾਇਆ ਜਾਂਦਾ,
ਹੂੰ ਪਾਣੀ ਗੰਦਾ ਹੋ ਗਿਆ, ਹੂੰ
ਪਾਣੀ ਥੱਲੇ ਗੰਦਾ ਹੋ ਰਿਹਾ। ਜਿੰਨਾ ਸ਼ਹਿਰੀ ਪਾਣੀ ਆ,
ਹੂੰ
ਸੀਵਰੇਜ ਦਾ ਪਾਣੀ ਆ, ਟੋਇਲਟਾਂ ਦਾ ਪਾਣੀ ਆ, ਉਹ ਸਾਰਾ ਹੀ ਧਰਤੀ ਦੇ ਹੇਠਾਂ ਦੇਈ ਜਾ ਰਿਹਾ।
ਹੂੰ
ਜਿਹੜੇ ਆ ਪੁੱਟੇ ਸੀ ਇਹਨਾਂ ਬਰਸਾਤੀ ਨਾਲੇ, ਪਾਣੀ ਗੰਦਲਾ ਕਿਉਂ ਹੋ ਰਿਹਾ? ਬਰਸਾਤੀ ਨਾਲੇ ਪੁੱਟੇ, ਸੇਮ ਪੈ ਗਈ ਸੇਮ ਵੇਲੇ, ਹੁਣ ਪਾਣੀ ਥੱਲੇ ਜਾ ਰਿਹਾ, ਉਹਨਾਂ ਨੂੰ ਪੂਰਨਾ ਚਾਹੀਦਾ ਸਰਕਾਰ ਨੂੰ ਪਹਿਲੀ ਗੱਲ ਤੇ, ਜਾਂ ਨਹੀਂ ਪੂਰਨਾ ਤੇ ਉਹਨਾਂ ਤੇ ਥਾਂ ਥਾਂ ਤੇ ਬੰਦ ਕਰਕੇ ਟੱਕ ਲਾਏ ਜਾਂਦੇ ਵੀ ਉਹਨਾਂ 'ਚ ਪਾਣੀ ਖਲੋਤਾ ਰਹੇ, ਥੱਲੇ ਪਾਣੀ ਜਾਵੇ, ਧਰਤੀ ਹੇਠਲਾ ਉਤਲਾ ਮੀਂਹ ਦਾ ਪਾਣੀ ਜਿਹੜਾ ਸਾਫ਼ ਪਾਣੀ ਆ ਥੱਲੇ ਜਾਵੇ ਤੇ ਥੱਲਾ ਪਾਣੀ ਬਚਿਆ ਰਹੇ।
ਹਾਂ ਹੂੰ ਹੂੰ ਆ ਥੱਲੇ ਜਾਵੇ। ਹੂੰ
ਇਹਨਾਂ ਨੇ ਉਹਨਾਂ ਦੇ ਵਿੱਚ ਗੰਦਾ ਪਾਣੀ ਪਾਤਾ, ਉਹਨਾਂ 'ਚ ਗੰਦਾ ਸੇਮ ਨਾਲੇ ਗੰਦਾ ਪਾਣੀ ਪੈ ਗਿਆ।
ਹਾਂ, ਸੇਮ ਨਾਲਿਆਂ 'ਚ ਗੰਦਾ ਪਾਣੀ ਚੱਲ ਰਿਹਾ ਬਿਲਕੁਲ। ਹਾਂ,
ਹੁਣ ਸੇਮ ਨਾਲਾ ਤੀਹ ਫੁੱਟ ਡੂੰਘਾ, ਤੀਹ ਫੁੱਟ ਡੂੰਘਾ ਗੰਦਾ ਪਾਣੀ ਥੱਲੇ ਜਾਊਗਾ, ਧਰਤੀ ਹੇਠੇ ਜਾਊ, ਥੱਲੇ ਜਾਊ ਨਾ।
ਉਹ ਜੀਰਨਾ ਹੀ ਆ ਥੱਲੇ ਤੇ ਆਟੋਮੈਟਿਕ ਜੀਰਨਾ ਉਹ।
ਇਹ ਚੀਜ਼ਾਂ ਨੇ ਸਰਕਾਰ ਦੀਆਂ ਜਿਹੜੀਆਂ ਨਾਕਾਮੀਆਂ ਨੇ, ਉਹਨੂੰ ਸਰਕਾਰ ਨੂੰ ਫੌਰੀ ਜਿਹੜਾ ਹੱਲ ਕਰਨਾ ਚਾਹੀਦਾ, ਟ੍ਰੀਟਮੈਂਟ ਪਲਾਂਟ ਲਾਉਣੇ ਚਾਹੀਦਾ। ਟ੍ਰੀਟਮੈਂਟ ਪਲਾਂਟ ਲਾ ਕੇ ਉਹ ਪਾਣੀ ਜਿਹੜਾ ਉਹ ਵਾਹੀਯੋਗ ਜ਼ਮੀਨਾਂ ਨੂੰ ਦਿੱਤਾ ਜਾਵੇ। ਦੋ ਫਾਇਦੇ ਹੋਣਗੇ, ਇੱਕ ਤਾਂ ਜ਼ਮੀਨਾਂ ਨੂੰ ਵਾਹੀਯੋਗ ਪਾਣੀ ਮਿਲ ਜੂ, ਦੂਸਰਾ ਧਰਤੀ ਹੇਠਲਾ ਪਾਣੀ ਬਚ ਜੂ, ਤੀਸਰਾ ਉਹ ਗੰਦੇ ਜਿਹੜਾ ਸੇਮ ਨਾਲੇ ਦੇ ਵਿੱਚ ਪਾਣੀ ਪਾਤਾ ਉਹਦੇ ਚੋਂ ਕੱਢਿਆ ਜਾਊਗਾ ਤਾਂ ਸੇਮ ਨਾਲਾ ਵੀ ਬਚ ਜਾਊਗਾ।
ਹੂੰ ਅੱਛਾ, ਇੱਕ ਅੰਮ੍ਰਿਤਸਰ ਨੇੜੇ ਟ੍ਰੀਟਮੈਂਟ ਪਲਾਂਟ ਦੀ ਗੱਲ ਹੋਈ ਸੀ, ਉੱਥੇ ਇੱਕ ਵੱਡੀ ਮਿੱਲ ਵੀ ਆ, ਖੰਨਾ ਪੇਪਰ ਮਿੱਲ ਆ, ਉਹਦੇ ਸਾਹਮਣੇ ਤਾਂ ਸਾਰਾ ਕੁਝ ਬੰਦ ਆ, ਪਰ ਉਹ ਤੋਂ ਬਾਅਦ ਸਾਰਾ ਕੁਝ ਓਪਨ ਆ।
ਤਾਂ
ਕਿਤੇ ਉੱਥੇ ਨਹੀਂ ਗੱਲਬਾਤ ਕੀਤੀ ਤੁਹਾਡੇ ਜਥੇਬੰਦੀ ਨੇ ਕਿ ਇਹ ਵੀ ਪੂਰ ਦੋ? ਔਜਲਾ ਸਾਹਿਬ ਦੇ ਘਰ ਦੇ ਪੂਰੇ ਲੰਘਦਾ, ਉਹ ਬਾਰ-ਬਾਰ ਗੱਲ ਕਰਦੇ ਹੁੰਦੇ ਆ ਕਿ ਉਧਰਲੇ ਪਾਸੇ ਵੀ ਧਿਆਨ ਦੇਣਾ ਚਾਹੀਦਾ। ਵੈਸੇ
ਉੱਥੇ ਪੋਰੇ ਪੈ ਚੁੱਕੇ ਆ, ਪਰ ਉਹ ਗੰਦਾ ਪਾਣੀ ਅਜੇ ਪੂਰ ਨਹੀਂ ਰਿਹਾ, ਜਾਂ ਤੇ ਉਹ ਟ੍ਰੀਟਮੈਂਟ ਪਲਾਂਟ ਛੋਟਾ ਆ,
ਹੂੰ ਕਮੀ ਹੈਗੀ ਕਿਤੇ ਨਾ ਕਿਤੇ,
ਕਮੀ ਹੈਗੀ ਆ, ਕਮੀ ਉਹਦੇ ਤੇ ਪਿੱਛੇ ਮੈਂ ਵੇਖਿਆ ਸੀਗਾ ਇਸ ਸਾਲ ਆ ਜਦੋਂ ਵਾਢੀ ਹੋਈ ਆ, ਪੈਲੀਆਂ ਵਿਹਲੀਆਂ ਸੀ, ਕਾਫੀ ਲੋਕਾਂ ਦੀਆਂ ਪੈਲੀਆਂ 'ਚ ਉਹਨਾਂ ਨੇ ਗਾੜੀ ਪਾਣੀ ਖਿਲਾਇਆ, ਸ਼ਾਇਦ ਹੋ ਸਕਦਾ ਉਹਦਾ ਕਰਨ ਹੱਲ, ਪਰ ਸਾਡੇ ਵੱਲੋਂ ਅਜੇ ਤੱਕ ਉੱਥੇ ਨਹੀਂ ਪਹੁੰਚਿਆ ਗਿਆ ਔਰ ਨਹੀਂ ਗੱਲ ਕੀਤੀ ਗਈ।
ਹਾਂ ਹੂੰ ਹੂੰ ਹੂੰ
ਪਿੱਛੇ ਮੇਰਾ ਪ੍ਰਦੂਸ਼ਣ ਕੰਟਰੋਲ ਬੋਰਡ ਨਾਲ ਜ਼ਰੂਰ ਮੀਟਿੰਗਾਂ ਹੋਈਆਂ ਦੋ ਵਾਰ, ਕਿਉਂਕਿ ਦੋ ਤਿੰਨ ਥਾਵਾਂ ਤੇ ਜਿਹੜਾ ਇਹ ਮਸਲਾ ਸੀਗਾ ਪਾਣੀ ਦਾ ਔਰ ਧੂਏ ਦਾ, ਉਹਦੇ ਸੰਬੰਧ ਚ ਹੋਈਆਂ।
ਹੂੰ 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 ਹੂੰ
ਉਹਨਾਂ ਕਿਹਾ ਸਾਨੂੰ ਥੋੜਾ ਜਿਹਾ ਮੌਕਾ ਚਾਹੀਦਾ, ਪਰ ਉਹਦੇ ਚ ਹਜੇ ਹੱਲ ਨਹੀਂ ਕੋਈ ਹੋ ਰਿਹਾ। ਜਿੰਨਾ ਚਿਰ ਸਰਕਾਰ ਨਹੀਂ ਗੌਰ ਕਰਦੀ ਜੀ, ਓਨਾ ਚਿਰ ਤੁਹਾਨੂੰ ਪਤਾ ਹੱਲ ਹੋਣਾ ਜਿਹੜਾ ਨਾਮੁਮਕਿਨ ਆ। ਓਨਾ ਚਿਰ ਦੇ ਇਹੋ ਸੰਘਰਸ਼ ਹੀ ਆ, ਆਪਾਂ ਕਰੀ ਜਾ ਰਹੇ ਆ, ਤੁਸੀਂ ਵੀ ਆਈ ਜਾ ਰਹੇ ਹੋ, ਸਾਡੇ ਕੋਲ ਲੈ ਕੇ ਵਿਚਾਰਾਂ ਲੋਕਾਂ ਤੱਕ ਸੁਣਾਈ ਜਾ ਰਹੇ ਹੋ, ਪਰ ਸਰਕਾਰ ਤੱਕ ਜਿਹੜੀ ਜਾਂਦੀ ਆ ਗੱਲ ਉਹਨੂੰ ਸੁਣਦੀ ਨਹੀਂ, ਉਹਨੂੰ ਪਾਸੇ ਕਰ ਦਿੰਦੀ ਆ, ਉਹਦੇ ਕੰਨ ਤੇ ਜੂੰ ਨਹੀਂ ਸਰਕਣ ਦੀ।
ਬਿਲਕੁਲ।
ਜਦ ਤੱਕ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ ਤਦ ਤੱਕ ਇਹ ਜਿਹੜੇ ਹੱਲ ਹੋਣੇ ਔਖੇ ਹੋ ਗਏ।
ਗੁੱਡ। ਹਾਂ, ਮਸਲੇ ਹੱਲ ਨਹੀਂ ਹੋਣੇ। ਕੋਟਲਾ ਸਾਹਿਬ, ਸਾਡੇ ਫਰਜ਼ ਆ, ਅਸੀਂ ਨਿਭਾਈ ਜਾਂਦੇ ਆ ਜੀ ਜਿੰਨੇ ਕੁ ਜੋਗੇ ਹੈਗੇ ਆ।
ਦੇਖੋ, ਉਹ ਤਾਂ ਸਾਰਿਆਂ ਦੇ ਆਈ ਆ, ਸਾਡਾ ਵੀ ਤੁਹਾਡੇ ਵਾਂਗੂ ਅਸੀਂ ਵੀ ਫਰਜ਼ ਨਾਲ ਤੁਰੇ ਫਿਰਦੇ ਆ।
ਹਾਂ ਹਾਂ ਬਿਲਕੁਲ, ਤੁਸੀਂ ਆਪ ਆਪਣਾ ਫਰਜ਼ ਨਿਭਾ ਰਹੇ ਹੋ।
ਬਾਕੀ ਇਹ
ਜੇ ਫਰਜ਼ ਨਿਭਾ ਰਹੇ ਆ ਤੇ ਲੋਕ ਪਿਆਰ ਵੀ ਕਰਦੇ ਆ, ਤੇ ਨਹੀਂ ਤੇ ਇੱਕ ਲਾਈਨ ਦੇ ਵਿੱਚ ਗੋਦੀ ਮੀਡੀਆ ਵੀ ਕਿਹਾ ਜਾਂਦਾ, ਤੇ ਦਿੱਲੀ ਵਾਲੇ ਮੋਰਚੇ ਦੇ ਵਿੱਚ ਨਾ ਵੀਰੇ, ਉੱਥੇ ਬਹੁਤ ਜ਼ਿਆਦਾ ਵਿਰੋਧ ਵੀ ਹੋਇਆ ਸੀ ਦਿੱਲੀ ਦੇ ਮੋਰਚੇ, ਗੋਦੀ ਮੀਡੀਆ ਦਾ ਵਿਰੋਧ ਵੀ ਹੋਇਆ ਸੀ ਉੱਥੇ।
ਵੇਖੋ, ਪਤਾ ਕੀ ਹੁੰਦਾ ਗੋਦੀ ਮੀਡੀਆ ਕੀ ਹੁੰਦਾ? ਗੋਦੀ ਮੀਡੀਆ ਜਿਹੜਾ ਸਰਕਾਰ ਪੱਖੀ ਹੁੰਦਾ ਨਾ, ਉਹਨੇ ਸਰਕਾਰ ਦੇ ਪੱਖ 'ਚ ਸਵਾਲ ਪੁੱਛਣਾ।
ਹਾਂ ਹਾਂ ਬਿਲਕੁਲ,
ਦੂਸਰਾ ਜਨਤਕ, ਜਿੱਦਾਂ ਤੁਸੀਂ ਸਵਾਲ ਕੀਤੇ ਜਨਤਾ ਦੇ ਪੱਖ 'ਚ, ਤੁਸੀਂ ਨਾਰਮਲੀ ਗੱਲ ਪੁੱਛੀ ਵੀ ਆ ਹੋਣਾ ਕੀ ਚਾਹੀਦਾ, ਉਹਨਾਂ ਨੇ ਉਹ ਗੱਲ ਹੀ ਪੁੱਛਣੀ ਹੋਣਾ ਕੀ ਚਾਹੀਦਾ।
ਹਾਂ, ਇਹ ਲੋਕਾਂ ਦੇ ਹੋਣੇ, ਲੋਕਾਂ ਦੇ ਚਾਹੀਦੇ ਆ। ਹਾਂ ਬਿਲਕੁਲ, ਹਾਂ,
ਗੋਦੀ ਮੀਡੀਆ ਨੂੰ ਇਹ ਗੱਲ ਕਹਿਣੀ ਆ ਕਿ ਆ ਆ ਕੀ ਆ,
ਮਾਇਆ ਲੈਂਦੇ ਨਾ ਉਧਰੋਂ, ਫਿਰ ਮਾਇਆ ਵਾਲੇ ਦੀ ਗੱਲ ਹੋਣੀ ਹੈ।
ਬਸ ਉਹ ਤੁਸੀਂ ਜਾਣੋ। ਫਿਰ ਉਹਦੇ ਨਾਲ ਫਿਰ ਗੋਦੀ ਮੀਡੀਆ ਵੀ ਆ, ਹੁਣ ਸਾਰੀਆਂ ਜਥੇਬੰਦੀਆਂ ਨੂੰ ਜਥੇਬੰਦੀਆਂ ਨੂੰ ਵੀ ਲੋਕੀ ਕਈਆਂ ਨੂੰ ਕਹੀ ਜਾ ਰਹੇ ਨੇ, ਪਰ ਸਾਰੀਆਂ ਇੱਕੋ ਜਿਹੀ ਨਹੀਂ ਹੁੰਦੀਆਂ।
ਹਾਂ, ਕਈ ਕਹਿੰਦੇ ਹਨ
ਸਾਰੇ ਪੱਤਰਕਾਰ ਭਾਈਚਾਰਾ, ਪੱਤਰਕਾਰ ਭਾਈਚਾਰੇ ਤੋਂ ਬਗੈਰ ਜਥੇਬੰਦੀਆਂ ਔਰ ਸਰਕਾਰਾਂ ਕੁਝ ਵੀ ਨਹੀਂ ਚੱਲ ਸਕਦਾ, ਕੋਈ ਸੰਸਥਾ ਨਹੀਂ ਚੱਲ ਸਕਦੀ।
ਬਿਲਕੁਲ,
ਪੱਤਰਕਾਰਾ ਭਾਈਚਾਰਾ ਜਿਹੜਾ ਚੌਥਾ ਥੰਮ ਹੈ ਸਾਡਾ, ਬਿਲਕੁਲ ਧੰਨਵਾਦ ਅਸੀਂ ਸਾਰੇ ਪੱਤਰਕਾਰ ਭਾਈਚਾਰੇ ਦਾ ਜਿਹੜੇ ਚੌਥਾ ਥੰਮ ਬਣ ਕੇ ਕੰਮ ਕਰਦੇ।
ਹਾਂ ਬਿਲਕੁਲ, ਹਾਂ।
ਪਰ ਜਿਹੜਾ ਗੋਦੀ ਮੀਡੀਆ, ਅਸੀਂ ਤੁਹਾਨੂੰ ਅਪੀਲ ਕਰਦੇ ਹਾਂ ਵੀ ਯਾਰ ਜਨਤਾ ਦੇ ਵਾਸਤੇ ਤੁਸੀਂ ਆਇਓ, ਜਨਤਾ ਦੇ ਵਿੱਚ ਵਿਚਾਰ ਕਰੋ।
ਕੋਟਲਾ ਸਾਹਿਬ, ਉਦਾਂ ਤੇ ਦਿੱਲੀ ਮੋਰਚੇ 'ਚ ਵੀ ਕਿਸਾਨ ਜਥੇਬੰਦੀ ਦੇ ਬਹੁਤੇ ਆਗੂ ਜਿਹੜੇ ਸੀਐਮ ਬਣਨ ਵਾਸਤੇ ਉਤਾਵਲੇ ਹੋ ਗਏ ਸੀ। ਜਦੋਂ ਇਹੋ ਜਿਹੀ ਗੱਲ ਕਰਦਾ ਵੀਰ ਬੜਾ ਖੁਸ਼ ਹੁੰਦਾ। ਵੈਸੇ ਉੱਥੋਂ ਵੀ ਐਮਐਲਏ ਦੀਆਂ ਸੀਟਾਂ ਲੱਭ ਲਈਆਂ ਸੀ, ਨੁਕਸਾਨ ਵੀ ਤਾਂ ਹੀ ਹੋਏ ਸੀ। ਜੇ ਸ਼ਾਇਦ ਅਸੀਂ ਉਹਨਾਂ ਲਾਲਚਾਂ ਦੇ ਵਿੱਚ ਨਾ ਆਈਏ, ਸੀਐਮ ਦੇ ਉਹਦੇ ਦੌੜ 'ਚ ਨਾ ਹੁੰਦੇ, ਜੇ ਅਸੀਂ ਐਮਐਲਏ ਦੌੜ 'ਚ ਨਾ ਹੁੰਦੇ ਤੇ ਅੱਜ ਪੰਜਾਬ ਦੀ ਰੂਪਰੇਖਾ ਕੁਝ ਵੱਖਰੀ ਹੋ ਸਕਦੀ ਸੀ। ਕੋਟਲਾ ਸਾਹਿਬ, ਧੰਨਵਾਦ ਕਰਦੇ ਹਾਂ, ਗੁਰਫਤਿਹ ਸਾਂਝ ਕਰਦੇ ਹਾਂ ਲਾਸਟ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।